ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਨਾਲ ਦੀ ਨਾਲ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਬੇਨਤੀ ਵੀ ਕਰਦਾ ਕਿ ਪਰਮਾਤਮਾ ਸਾਰੇ ਪੰਜਾਬ ਤੇ, ਸਾਡੇ ਲੋਕਾਂ ਤੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਵਪਾਰੀ ਹੋਣ, ਚਾਹੇ ਉਹ ਮਜ਼ਦੂਰ ਹੋਣ, ਸਾਰੇ ਜਿੰਨੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਿਓ। ਅਸੀਂ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਹਮੇਸ਼ਾ ਪੜ੍ਹਦੇ ਹੁੰਦੇ ਸੀ ਕਿ ਦੀਵਾਲੀ ਵਾਲੇ ਦਿਨ ਕਈ ਲੋਕ ਬੜੇ ਤਰ੍ਹਾਂ ਦੇ ਐਬ ਕਰਦੇ ਨੇ ਜਿਹੜੇ ਨਹੀਂ ਕਰਨੇ ਚਾਹੀਦੇ, ਪਰ ਉਹ ਸਮੇਂ ਦੇ ਨਾਲ ਉਹ ਚੀਜ਼ਾਂ ਬਦਲ ਗਈਆਂ। ਅੱਜ ਜਿਹੜਾ ਪ੍ਰਕਾਸ਼ ਆਪਾਂ ਦੀਵਾਲੀ ਕਰਕੇ ਜਗਾਵਾਂਗੇ, ਮੈਂ ਇਹੀ ਆਸ ਕਰਦਾ, ਬੇਨਤੀ ਵੀ ਕਰਦਾ, ਅਰਦਾਸ ਵੀ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਸਾਡੇ ਸਮਾਜ ਦੇ ਵਿੱਚੋਂ ਨੈਗੇਟਿਵਿਟੀ, ਇੱਕ ਦੂਜੇ ਨਾਲ ਦੁਸ਼ਮਣੀ, ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰੀਂ ਤੇ ਸਾਡੇ ਲੋਕਾਂ ਦਾ ਇੱਕ ਦੂਜੇ ਨਾਲ ਪਿਆਰ ਬਣਾਈਂ, ਸਤਿਕਾਰ ਬਣਾਈਂ ਸਾਰਿਆਂ ਦਾ, ਤੇ ਪੰਜਾਬ ਦੇ ਵਿੱਚ ਇੱਕ ਵਧੀਆ ਨੌਜਵਾਨਾਂ ਦੀ ਐਨਰਜੀ ਨਾਲ ਇੱਕ ਪੋਜ਼ੀਟਿਵਿਟੀ ਪੈਦਾ ਹੋਵੇ। ਜਿਵੇਂ ਦੀਵਾਲੀ ਦਾ ਪ੍ਰਕਾਸ਼ ਬਹੁਤ ਚੀਜ਼ਾਂ ਨੂੰ ਖਤਮ ਕਰ ਦਿੰਦਾ, ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਮਿਹਨਤ, ਸਾਡੇ ਲੋਕਾਂ ਦੀ ਮਿਹਨਤ, ਸਾਡੇ ਲੋਕਾਂ ਦਾ ਪਿਆਰ, ਸਾਡੇ ਲੋਕਾਂ ਦੀ ਇਮਾਨਦਾਰੀ, ਸਾਡੇ ਲੋਕਾਂ ਦੀ ਸੱਚਾਈ, ਉਹ ਉਹਦਾ ਪ੍ਰਕਾਸ਼ ਹੋਵੇ ਪੰਜਾਬ ਦੇ ਵਿੱਚ ਤੇ ਪੰਜਾਬ ਹੋਰ ਤਰੱਕੀਆਂ ਤੇ ਜਾਵੇ। ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਨਾਲ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਇਹੀ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ ਜੀ।